ਕੀ ਤੁਸੀਂ ਅੱਜ ਹਾਰ ਮੰਨ ਚੁੱਕੇ ਹੋ? ਜ਼ਿੰਦਗੀ ਦੀਆਂ ਮੁਸ਼ਕਿਲਾਂ ਨੇ ਤੁਹਾਨੂੰ ਤੋੜ ਦਿੱਤਾ ਹੈ? ਲੱਗਦਾ ਹੈ ਕਿ ਹੁਣ ਕੁਝ ਨਹੀਂ ਹੋ ਸਕਦਾ। ਬਿਜ਼ਨਸ ਫੇਲ ਹੋ ਗਿਆ, ਨੌਕਰੀ ਚਲੀ ਗਈ ਜਾਂ ਕੋਈ ਆਪਣਾ ਦੂਰ ਹੋ ਗਿਆ। ਇਸ ਤੋਂ ਪਹਿਲਾਂ ਕਿ ਤੁਸੀਂ ਆਪਣੀ ਕਿਸਮਤ ਨੂੰ ਦੋਸ਼ ਦਿਓ, ਮੈਨੂੰ ਸਿਰਫ਼ ਆਪਣੇ ਤਿੰਨ ਮਿੰਟ ਦਿਓ। ਮੈਂ ਤੁਹਾਨੂੰ ਉਸ ਸੋਚ ਬਾਰੇ ਦੱਸਣਾ ਚਾਹੁੰਦਾ ਹਾਂ ਜਿੱਥੇ ਹਾਰ ਸ਼ਬਦ ਦੀ ਕੋਈ ਜਗ੍ਹਾ ਹੀ ਨਹੀਂ ਸੀ। ਇਹ ਕਹਾਣੀ ਹੈ ਦੁਨੀਆ ਦੇ ਸਭ ਤੋਂ ਵੱਡੇ ਹੌਸਲੇ ਦੀ। ਇਹ ਕਹਾਣੀ ਹੈ Chardi Kala ਦੀ। ਜ਼ਰਾ ਸੋਚੋ, ਠੰਡੇ ਪੋਹ ਦਾ ਮਹੀਨਾ ਹੈ। ਇੱਕ ਪਿਤਾ ਜਿਸਨੇ ਆਪਣੇ ਚਾਰ ਪੁੱਤਰ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਦੇਖੇ, ਜਿਸਨੇ ਆਪਣਾ ਅਨੰਦਪੁਰ ਸਾਹਿਬ ਛੱਡ ਦਿੱਤਾ, ਸਰਸਾ ਨਦੀ ਦੇ ਕੰਢੇ ਜਿਸਦਾ ਸਾਰਾ ਪਰਿਵਾਰ ਵਿਛੜ ਗਿਆ। ਨਾ ਫੌਜ ਬਚੀ, ਨਾ ਖਾਣਾ, ਨਾ ਸਿਰ 'ਤੇ ਛੱਤ। ਮਾਛੀਵਾੜੇ ਦੇ ਜੰਗਲਾਂ ਵਿੱਚ ਕੰਡਿਆਂ ਦੀ ਸੇਜ 'ਤੇ ਸੌਣਾ ਪਿਆ। ਪਰ ਕੀ ਉਸ ਵਕਤ Guru Gobind Singh Ji ਨੇ ਕਿਹਾ ਸੀ ਕਿ ਰੱਬਾ, ਮੇਰੇ ਨਾਲ ਇਹ ਕਿਉਂ ਹੋਇਆ? ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਉਸ ਵਕਤ ਵੀ ਔਰੰਗਜ਼ੇਬ ਨੂੰ Zafarnama ਲਿਖਿਆ। ਭਾਵੇਂ ਸਭ ਕੁਝ ਲੁੱਟ ਗਿਆ, ਪਰ ਕਲਮ ਫਤਿਹ ਦੀ ਲਿਖੀ ਗਈ। ਚਮਕੌਰ ਦੀ ਗੜ੍ਹੀ ਵਿੱਚ ਦਸ ਲੱਖ ਦੇ ਸਾਹਮਣੇ ਸਿਰਫ਼ ਚਾਲੀ ਸਿੰਘ। ਮੌਤ ਸਾਹਮਣੇ ਖੜ੍ਹੀ ਸੀ, ਪਰ ਡਰ ਨਹੀਂ ਸੀ, ਕਿਉਂਕਿ ਗੁਰੂ ਸਾਹਿਬ ਨੇ ਸਿਖਾਇਆ ਸੀ ਕਿ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕਾ ਹੇਤ। ਉਹਨਾਂ ਨੇ ਇਹ ਸੋਚਿਆ ਕਿ ਅਸੀਂ ਮਰ ਜਾਵਾਂਗੇ, ਤੇ ਅੱਜ ਅਸੀਂ ਇੱਕ ਨਿੱਕੀ ਜਿਹੀ ਮੁਸ਼ਕਿਲ ਆਉਣ 'ਤੇ ਡਰ ਜਾਂਦੇ ਹਾਂ। ਪੇਪਰ ਕਲੀਅਰ ਨਹੀਂ ਹੋਇਆ ਤਾਂ ਡਿਪਰੈਸ਼ਨ, ਪੈਸੇ 'ਚ ਘਾਟਾ ਪੈ ਗਿਆ ਤਾਂ ਟੈਨਸ਼ਨ। ਆਪਣੇ ਅੰਦਰ ਝਾਤੀ ਮਾਰੋ। ਤੁਸੀਂ ਉਸ ਕੌਮ ਦੇ ਵਾਰਿਸ ਹੋ ਜਿਨ੍ਹਾਂ ਨੇ ਕਦੇ ਗਿਣਤੀ ਨਹੀਂ ਦੇਖੀ, ਸਿਰਫ਼ ਹੌਸਲਾ ਦੇਖਿਆ। ਜੇ ਦਸ਼ਮੇਸ਼ ਪਿਤਾ ਸਭ ਕੁਝ ਵਾਰ ਕੇ ਵੀ ਤੇਰਾ ਭਾਣਾ ਮਿੱਠਾ ਲਾਗੇ ਕਹਿ ਸਕਦੇ ਨੇ, ਤਾਂ ਤੁਸੀਂ ਕਿਉਂ ਨਹੀਂ? ਤੁਹਾਡੀਆਂ ਮੁਸ਼ਕਿਲਾਂ ਚਮਕੌਰ ਦੀ ਜੰਗ ਤੋਂ ਵੱਡੀਆਂ ਨਹੀਂ ਹਨ। ਤੁਹਾਡਾ ਡਰ ਮੌਤ ਦੇ ਡਰ ਤੋਂ ਵੱਡਾ ਨਹੀਂ ਹੈ। ਉੱਠੋ, ਆਪਣੇ ਅੰਦਰ ਦੇ ਸੁੱਤੇ ਸ਼ੇਰ ਨੂੰ ਜਗਾਓ। ਇਹ ਯਾਦ ਰੱਖੋ, ਸਿੰਘ ਕਦੇ ਡਰਦਾ ਨਹੀਂ ਤੇ ਨਾ ਹੀ ਡਿੱਗਦਾ ਹੈ, ਤਾਂ ਸਵਾਰ ਹੋ ਕੇ ਉੱਠਦਾ ਹੈ। ਜ਼ਿੰਦਗੀ ਵਿੱਚ ਜਦੋਂ ਵੀ ਲੱਗੇ ਕਿ ਦਾ ਐਂਡ ਹੋ ਗਿਆ ਹੈ, ਤਾਂ ਯਾਦ ਰੱਖਿਓ, ਇਹ ਅੰਤ ਨਹੀਂ, ਇਹ ਤੁਹਾਡੀ ਕਹਾਣੀ ਦਾ ਨਵਾਂ ਚੈਪਟਰ ਹੈ। ਹਮੇਸ਼ਾ Chardi Kala ਵਿੱਚ ਰਹੋ। ਜੇ ਇਸ ਵੀਡੀਓ ਨੇ ਤੁਹਾਨੂੰ ਅੰਦਰੋਂ ਥੋੜ੍ਹੀ ਵੀ ਅੱਗ ਬਾਲੀ ਹੋਵੇ, ਤਾਂ ਕਮੈਂਟ ਵਿੱਚ ਵਾਹਿਗੁਰੂ ਜੀ ਜਾਂ Chardi Kala ਜ਼ਰੂਰ ਲਿਖਿਓ। Waheguru Ji Ka Khalsa, Waheguru Ji Ki Fateh.